ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ ਸੋਲਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਪਿੰਡ ਮੂਸੇ ਦੀ। ਝਬਾਲ ਬਿਲਕੁਲ ਨਜ਼ਦੀਕ ਆ, ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਝਬਾਲ ਦੀ ਆ ਪਿੰਡ ਮੂਸੇ ਤੋਂ। ਗੱਗੋ ਬੂਹਾ ਪਿੰਡ ਬਿਲਕੁਲ ਲਾਗੇ ਆ, ਛਿਛਰੇਵਾਲ ਪਿੰਡ, ਮਾਲੂਵਾਲ, ਸੁਰ ਸਿੰਘ ਇਸੇ ਸੜਕ ਦੇ ਉੱਪਰ ਪਿੰਡ ਆਉਂਦੇ ਆ। ਜਦੋਂ ਆਪਾਂ ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਸੜਕ ਆਉਂਦੇ ਆ ਤੇ ਭਿੱਖੀਵਿੰਡ ਤੋਂ ਤਕਰੀਬਨ ਕੋਈ ਨੌ ਦਸ ਦਸ ਗਿਆਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਮੂਸੇ ਤੁਸੀਂ ਵਿਜ਼ਿਟ ਕਰ ਲਓਗੇ। ਹੀਰੇ ਵੀਰ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਅੱਜ ਵੀ ਤਕਰੀਬਨ ਨਗ ਜਿਹੜੇ ਆ ਛੇ ਸੱਤ ਸੀਗੇ ਫਿਲਹਾਲ ਦੋਸਤੋ, ਕਿਉਂਕਿ ਆਉਣੀ ਜਾਣੀ ਹੈਗੀ ਆ, ਕੋਈ ਵੀਰ ਪਸ਼ੂ ਪਾਲਕ, ਕੋਈ ਵੀਰ ਵਪਾਰੀ ਵੀਰ ਆਏ ਗਏ ਰਹਿੰਦੇ ਆ, ਇਸ ਕਰਕੇ ਪਸ਼ੂ ਜਿਹੜੇ ਕੁਝ ਕੁ ਜਿਹੜੇ ਸੇਲ ਹੋ ਚੁੱਕੇ ਸੀ। ਫਿਲਹਾਲ ਜਿਹੜੇ ਅੱਜ ਪਸ਼ੂ ਬਚੇ ਆ ਵਿਕਰੀ ਦੇ ਲਈ ਅਵੇਲੇਬਲ ਨੇ, ਉਹ ਤਿੰਨ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਵੈੜਾਂ ਤੁਸੀਂ ਦੇਖੋਗੇ ਗੱਭਣ ਤਿਆਰੀ ਵਾਲੀਆਂ ਨੇ, ਇੱਕ ਸੂਈ ਸਵਾਈ ਆ। ਬਾਕੀ ਤਿੰਨ ਪਸ਼ੂ ਆ, ਤਿੰਨਾਂ ਦੀ ਡਿਟੇਲ ਆਪਾਂ ਵੀਰ ਹੀਰੇ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਮੇਰਾ ਵੀਰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਅੱਗੇ ਨਵੇਂ ਫਾਰਮਰ, ਨਵੇਂ ਪਸ਼ੂ ਪਾਲਕ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਆਓ ਕਰਦੇ ਹਾਂ ਗੱਲਬਾਤ। ਬਾਕੀ ਤਰੀਕ ਅੱਜ ਦੋਸਤੋ ਸਤਾਈ ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਡੇਢ ਪੌਣੇ ਦੋ ਵਜੇ ਦਾ। ਆਜੋ ਕਰਦੇ ਹਾਂ ਗੱਲਬਾਤ। ਹੀਰੇ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਜੀ।
ਹੋਰ ਵੀਰੇ ਹੀਰੇ ਠੀਕ ਠਾਕ?
ਹਾਂ ਵਧੀਆ ਵਧੀਆ ਭਾਜੀ, ਕਿਰਪਾ ਜੀ।
ਠੀਕ ਹੈ। ਲੈ ਵੀ ਹੀਰਾ ਵੀਰ, ਮੈਨੂੰ ਤਾਂ ਜਦੋਂ ਪਸ਼ੂ ਪਾ ਦਿੱਤੇ, ਪਸ਼ੂ ਥੋੜੇ ਕੁ ਮਿੰਟਾਂ ਸਕਿੰਟਾਂ ਦੀ ਖੇਡ ਹੀ ਪਸ਼ੂ ਵਿਕ ਜਾਂਦੇ ਆ।
ਅਗਲੇ ਦਿਨ ਹੀ ਭਾਜੀ ਵਿਕ ਗਿਆ ਸੀ ਆਪਣਾ ਮਾਲ ਸਾਰਾ।
ਹਾਂ
ਹਾਂਜੀ, ਇੱਕ ਮੱਝ ਰਹਿ ਗਈ ਸੀ, ਉਹ ਕੱਲ ਵਿਕ ਗਈ ਅੱਜ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਪਸ਼ੂ ਹੀਰੇ ਸਾਫ ਸੁਥਰੇ ਤੇ ਮੈਨੂੰ ਤਾਂ ਰੇਟ ਬਿਲਕੁਲ ਵਾਜਬ ਜਾਇਜ਼ ਹੀ ਦੇਣਾ।
ਹਾਂ ਜਾਇਜ਼ ਹੀ ਰੇਟ ਆ। ਰਾਤੀ ਦੂਜਾ ਕੱਲ ਫੋਨ ਲਾਇਆ ਸੀ, ਗੱਲ ਹੋਈ ਸੀ ਤੁਹਾਡੇ ਨਾਲ ਸਵੇਰੇ ਗੱਲ, ਛੇ ਡੰਗਰੀ ਸੀ, ਇੱਕ ਮੱਝ ਸੀ ਤੇ ਦੋ ਗਾਵਾਂ ਵਿਕ ਗਈਆਂ।
ਹਾਂਜੀ ਬਿਲਕੁਲ ਜੀ ਬਿਲਕੁਲ। ਵੀਡੀਓ ਆਪਾਂ ਅੱਜ ਮਾਰਨਿੰਗ ਪਾਉਣੀ ਸੀ, ਚਲੋ ਕੋਈ ਕਾਰਨ ਰੁਝੇਵੇਂ ਜ਼ਿਆਦੇ ਹੋਣ ਕਰਕੇ ਥੋੜਾ ਜਿਹਾ ਲੇਟ ਜ਼ਰੂਰ ਹੋ ਗਏ ਆ।
ਹਾਂਜੀ ਹਾਂਜੀ, ਅੱਗੇ ਪਿੱਛੇ ਹੋ ਗਿਆ।
ਮਾਰਨਿੰਗ ਪਾਉਂਦੇ ਤੇ ਛੇ ਪਸ਼ੂ ਆਪਾਂ ਦਿਖਾਉਣੇ ਸੀ।
ਛੇ ਵਗਾਉਣੇ ਸੀ।
ਫਿਲਹਾਲ ਦੋਸਤੋ ਵਿਕ ਚੁੱਕੇ ਆ ਪਸ਼ੂ ਤਿੰਨ, ਅੱਜ ਤਿੰਨ ਜਿਹੜੇ ਮੌਜੂਦ ਆ, ਇਹਨਾਂ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਕੱਲੇ ਕੱਲੇ ਪਸ਼ੂ ਨੂੰ ਖੋਲ ਕੇ ਤੋੜ ਕੇ ਦਿਖਾ ਦਿਆਂਗੇ, ਪੂਰੀ ਡਿਟੇਲ ਮਿਲੂਗੀ ਤੁਹਾਨੂੰ, ਫੁੱਲ ਡਿਟੇਲ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਲੈ ਹੀਰੇ, ਪਹਿਲੇ ਨੰਬਰ ਤੇ ਸ਼ੁਰੂਆਤ ਪੂਰੀ ਬਣੀ ਥਣੀ ਇਸ ਗਾਂ ਤੋਂ ਕਰ ਲਈਏ ਵੀਰੇ। ਕੀ ਸੂਆ, ਕੀ ਬਰੀਡ, ਨਸਲ ਆ?
ਹਾਂਜੀ ਹਾਂਜੀ, ਦੂਜਾ ਸੂਆ ਸੂੰਦੀ ਭਾਜੀ।
ਤੱਜਾ ਸੂਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਦੁੱਧ ਚੱਡੇ ਰੋ ਲੱਗਣ ਤੇ ਦਊਗੀ ਅਠਾਈ ਤੀਹ ਕਿਲੋ, ਪਰ ਚੌਵੀ ਪੰਜੀ ਕਿਲੋ ਚਵਾਊਗੀ।
ਬਖਾਲੇ ਬਖੂਲੇ ਤੋਂ ਇੱਕ ਜੱਜਮੈਂਟ ਹੁੰਦੀ ਆ, ਪਰ ਅਸਲੀਅਤ ਵਿੱਚ ਗੱਲ ਕਰੀਏ ਤੇ ਇਹ ਜਦੋਂ ਸੁੰਦੀਆਂ ਕਰਮ ਵਾਲੀਆਂ ਉਦੋਂ ਉਮੀਦ ਕਰਦੇ ਆ ਵੀ ਕੋਈ ਵੀਹ ਤੋਂ ਪਲੱਸ ਹੀ ਚਵਾ ਦੇ।
ਹਾਂ ਹਾਂਜੀ ਹਾਂਜੀ, ਚਵਾ ਦੂਗੀ, ਵੀਹ ਬਾਈ ਕਿਲੋ ਚਵਾਊਗੀ, ਉਹ ਵੱਧ ਚਵਾ ਸਕਦੀ ਹੈ, ਇਹ ਨਹੀਂ ਗਾੜੀ ਸਾਂਭ ਦਾ ਮੁੱਲ ਆ।
ਹਾਂਜੀ ਠੀਕ ਆ। ਸੋ ਬਲੈਡਰ ਥੱਲਿਓਂ ਤਿਆਰ ਕਰੀ ਖੜੀ ਦੋਸਤੋ, ਇਹਦਾ ਤਿਆਰੀ ਆ ਬਸ ਕੋਈ ਇੱਕ ਦੋ ਦਿਨਾਂ ਵਾਲੀ ਕੰਮ ਆ।
ਹਾਂਜੀ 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 ਹਾਂਜੀ, ਤਿਆਰੀ ਜੀ ਆ।
ਲਓ ਵੀ ਤਿਆਰੀ 'ਚ ਹੀ ਆ, ਠੀਕ ਆ ਜੀ। ਬਸ ਅੱਜ ਭਲਕ ਵਾਲਾ ਕੰਮ ਹੀ ਆ ਵੀ ਦਿਨ ਉੱਪਰ ਲੱਗਦਾ ਵੀ ਇਹ ਜਾ ਰਹੇ ਆ, ਜਿਹੋ ਜਿਹੀ ਤਿਆਰੀ ਕਰਮਾਂ ਵਾਲੀ ਦੀ ਆ।
ਦਿਨ ਪੂਰੇ। ਹਾਂਜੀ
ਹਵਾਨੇ ਲੇਵਾ ਦੋਸਤੋ ਜਿੰਨਾ ਕੁ ਅੱਗੇ ਨੂੰ ਆ, ਉਹਨਾਂ ਬਿਲਕੁਲ ਪੱਟਾਂ ਦੇ ਸਰਨ ਦੇ ਵਿਚਕਾਰ ਲੇਵਾ ਤੁਸੀਂ ਵੇਖੋ ਵੈੜ ਨੇ ਤਿਆਰ ਤਿਆਰ ਕੀਤਾ, ਠੀਕ ਆ। ਸੋ ਥਣ ਗੋਲਾ ਪੂਰਾ, ਜਿਵੇਂ ਆਪਾਂ ਅਸਲ ਦੇ ਵਿੱਚ ਕਹਿ ਦਿੰਦੇ ਵੀ ਪੀੜ੍ਹੀ ਦੇ ਪਾਵਿਆਂ ਵਾਂਗੂ, ਪੀੜ੍ਹੀ ਦੇ ਪਾਵਿਆਂ ਵਰਗਾ ਥਣ ਲੱਗਾ, ਮੋਟਾ ਗੁੱਲ ਗੋਲ ਗੋਲ। ਆਪਾਂ ਤੁਹਾਨੂੰ ਇੱਕ ਵਾਰੀ ਥੋੜਾ ਨੇੜਿਓਂ ਦਿਖਾਉਣੇ ਆ। ਇਹਦੇ ਇੱਥੇ ਰੋਕੀ ਵੀਰੇ।
ਸੋ ਬਹਿਣੀ ਵਾਲੀ ਸਾਈਡ ਤੋਂ ਦਿਖਾਉਣੇ ਆਪਾਂ ਤੁਹਾਨੂੰ, ਆਹ ਕਰੋ ਚੈੱਕ, ਠੀਕ ਹੈ ਜੀ। ਵੀਰੇ ਬਾਕੀ ਤਿੱਪਣ ਤਪਾਉਣ ਓਕੇ ਰਿਪੋਰਟਾਂ ਵੀਰੇ?
ਤਿੱਪਣ ਪੂਰੀ ਪੂਰੀ ਓਕੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਆ ਵੀ ਤਿੱਪਣ ਤਪਾਉਣ ਦੋਸਤੋ ਪੂਰੀਆਂ ਓਕੇ ਰਿਪੋਰਟਾਂ ਨੇ, ਕਿਉਂਕਿ ਪਸ਼ੂ ਵਪਾਰ ਦਾ ਕਿੱਤਾ, ਅੱਗੋਂ ਤਸੱਲੀ ਆਪਣੀ ਕਰਕੇ ਲੈ ਕੇ ਆਉਂਦੇ ਆ। ਅੱਗੋਂ ਜਿਹੜੇ ਵੀਰ ਨੂੰ ਬਿਲਕੁਲ ਪਸੰਦ ਆਉਣੀ ਆ, ਤੁਸੀਂ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ। ਸੋ ਚੰਗੀ ਆ, ਤੀਜਾ ਸੂਆ ਸੂਣ ਵਾਲੀ ਆ।
ਹਾਂਜੀ ਹਾਂਜੀ।
ਰੰਗ ਪ੍ਰਿੰਟ ਬਹੁਤ ਸੋਹਣਾ, ਸਫਾਈਆਂ ਸਫੂਈਆਂ ਬਹੁਤ ਆ, ਹਵਾਨੇ ਚੱਡੇ ਦੀਆਂ ਵੀ ਤੇ ਬਾਡੀ ਬੂਡੀ ਬਣਤਰ ਦੀਆਂ ਵੀ। ਇੱਥੇ ਦੋਸਤੋ ਇੱਕ ਗੱਲ ਹੋਰ ਆਪਾਂ ਐਡ ਕਰ ਦਿੰਦੇ ਆ, ਕੋਈ ਵੀ ਕਿਸੇ ਵੀਰ ਨੂੰ ਸ਼ੋਰਟੀ ਨਹੀਂ ਦੇ ਸਕਦੇ, ਇੰਨਾ ਦਊ ਓਨਾ ਦਊ, ਇਹ ਕਿਸੇ ਵੀਰ ਦਾ ਅੱਗੇ ਲੱਕ ਆ, ਕਿਸਮਤ ਆ। ਚੰਗੀ ਦੁੱਧ ਚਵਾਈ ਕਰ ਲਓਗੇ ਤੁਸੀਂ, ਚੰਗੀ ਅੱਗੇ ਡਾਈਟ ਪਲਾਨ ਰਿਹਾ, ਠੀਕ ਹੈ ਜੀ। ਸੋ ਚੰਗੀ ਸੇਵਾ ਰਹੀ, ਸੋਹਣੀ ਚਵਾਈ ਕਰ ਲਓਗੇ। ਜਿੱਡਾ ਕੁ ਬਖਾਲਾ ਸ਼ੋਅ ਕਰਦੀ ਪਈ ਆ, ਉਸ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਦੁੱਧ ਸੋਹਣਾ ਚਵਾਊਗੀ। ਹਾਈਟ ਮੀਡੀਅਮ ਦੇ ਵਿੱਚ, ਵਜਨ ਵੱਟਾ ਪੂਰਾ। ਸੋ ਉੱਪਰੋਂ ਦੋਸਤੋ ਜੇਕਰ ਥੱਲੇ ਵੇਖੀਏ ਤੇ ਵਜਨ ਵਜੂਦ ਨਾਲੋਂ ਕਰਮ ਵਾਲੀ ਆਪਾਂ ਕਹਿੰਦੇ ਨਾ ਵੀ ਜ਼ਿਆਦਾ ਲੜਦੀ ਪਈ ਆ, ਠੀਕ ਆ ਜੀ, ਥੱਲਿਓਂ ਕਾਫੀ ਆ। ਤੇ ਚਾਰੇ ਥਣ ਇੱਕੋ ਸਾਈਜ਼, ਇੱਕੋ ਵੰਡ, ਇੱਕੋ ਜਿਹੀ ਵਿੱਥ ਵਿਰਲ, ਠੀਕ ਆ। ਤੇ ਮੂੰਹ ਮੱਥੇ ਦੀ ਚੰਗੀ ਆ, ਕਿ ਸਾਹੀਵਾਲ ਦਾ ਕਿਤੇ ਨਾ ਕਿਤੇ ਐਚ ਐਫ ਦੇ ਨਾਲ ਕ੍ਰੋਸ ਭਿੜਦਾ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ। ਸੋ ਸੱਜੇ ਖੱਬਿਓਂ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਸਾਰੇ ਪਾਸਿਓਂ ਦਿਖਾ ਦਿੰਦੇ ਹਾਂ ਇੱਕ ਵਾਰੀ ਫੇਰ। ਆ ਲਓ ਜੀ। ਸੋ ਨਾੜੀ ਨੂੜੀ ਕਾਫੀ ਜ਼ਿਆਦੀ ਆ ਹਵਾਨੇ ਲੇਵੇ ਤੇ। ਸੋ ਚੰਗੇ ਪਸ਼ੂ, ਚੰਗੇ ਦੁਧਾਰੂ ਪਸ਼ੂ ਦੀ ਇਹ ਵੀ ਜਿਹੜੀ ਦੋਸਤੋ ਨਿਸ਼ਾਨੀ ਆ, ਮੋਟੀ ਵੇਨ ਆ ਰੱਸੇ ਵਰਗੀ ਦੋ ਸਾਈਡਾਂ ਤੇ। ਸੋ ਚੰਗੀ ਕਾਰਗੁਜ਼ਾਰੀ ਰਹਿਣ ਵਾਲੀ ਆ। ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਰੇਟ ਹੀਰੇ ਤੋਂ ਪੁੱਛਦੇ ਆ। ਹੀਰੇ ਦੇ ਦਈਏ ਕਿੰਨੇ ਦੀ ਵੀਰੇ? ਯੈਸ ਨੋ ਜੀ ਗੱਲ।
ਮੁੱਲ ਪੈਂਹਠ ਹਜ਼ਾਰ ਕਰਦੇ ਆ ਭਾਜੀ।
ਹਾਂਜੀ, ਪੈਂਹਠ ਹਜ਼ਾਰ ਲੈਣ ਦੇਣ ਵਾਲਾ ਹੀ ਆ।
ਹਾਂਜੀ ਹਾਂਜੀ ਹਾਂਜੀ। ਸਿੱਧੀਆਂ ਛੋੜਾਂ ਕਰ ਦੇਣੀਆਂ।
ਹਾਂਜੀ,
ਹਾਂਜੀ, ਪੰਜ ਹਜ਼ਾਰ ਛੱਡ ਦਾਂਗੇ ਸਿੱਧਾ ਹੀ।
ਪੈਂਹਠ ਚੋਂ
ਐਵੇਂ ਦੋ ਆਖਣਾ, ਤਿੰਨ ਆਖਣਾ, ਪੰਜ ਛੱਡ ਦਾਂਗੇ।
ਵੀ ਸੱਠ ਦੀ ਦੇਣੀ ਆ।
ਹਾਂਜੀ, ਸੱਠ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਕਰਾਂਗੇ ਕਰਾਂਗੇ ਮਾਣ, ਖੁੱਲਾ ਹੀ ਮਾਣ।
ਬਾਕੀ ਆਏਗਾ ਵੀਰ ਦਾ ਹੋਰ ਵੀ ਤੂੰ ਮਾਨਤਨ ਖੁੱਲਾ ਕਰ ਹੀ ਦੇਣਾ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਸੱਠ ਹਜ਼ਾਰ ਦੀ ਇਹ ਦੋਸਤੋ ਤੁਹਾਨੂੰ ਮਿਲੂਗੀ। ਸੋ ਆਏਗਾ ਤਾਂ ਹੋਰ ਵੀ ਮਾਨਤਨ ਹੋਊਗਾ, ਠੀਕ ਆ ਜੀ। ਨੋ ਡਾਊਟ ਕੋਈ ਵੀਰ ਆਪਦਾ ਸੰਪਰਕ ਕਰੇ, ਇਹ ਨਹੀਂ ਹੈਗਾ ਗਾ ਵੀ ਕੋਈ ਫਿਕਸ ਰੇਟ ਆ ਤੇ ਕਿਸੇ ਵੀਰ ਨੂੰ ਮਤਲਬ ਕਿ ਬੰਨ ਕੇ ਬਹਾ ਲੈਣਾ। ਤੇ ਆਉਂਦੀਆਂ ਨੇ, ਤੁਰੀਆਂ ਜਾਂਦੀਆਂ ਨੇ ਪਸ਼ੂ ਦੋਸਤੋ, ਕਿੱਲੇ ਦੇ ਉੱਪਰ ਪੰਜ ਚਾਰ ਨਗ, ਪੰਜ ਛੇ ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ। ਸੱਠ ਹਜ਼ਾਰ ਦੀ ਮਿਲ ਜੂਗੀ, ਮਾਨਤਨ ਖੁੱਲੇ ਹੋਣਗੇ, ਠੀਕ ਆ। ਸੋ ਚੰਗੇ ਰੰਗ ਢੰਗ, ਚੰਗੇ ਬਾਡੀ ਬਣਤਰ, ਚੰਗੇ ਲੇਵੇ ਹਵਾਨੇ ਦੇ ਵਿੱਚ ਤੇ ਪਹਿਲੇ ਨੰਬਰ ਤੇ ਬੈਠ ਤੁਹਾਨੂੰ ਦਿਖਾਤੀ ਆ। ਸੈਕਿੰਡ ਵੀਰੇ ਆਪਣੇ ਕੋਲ ਜਿਹੜੀ ਇਹ ਆ ਗਈ ਵਾਈਟ ਰੰਗ, ਗੋਰੇ ਰੰਗ ਦੇ ਵਿੱਚ,
ਇਹ ਸੂਈ ਆ ਕੱਲ ਦੀ।
ਕੱਲ ਦੀ ਸੂਈ ਆ, ਬੱਚਾ ਮਗਰ ਦੇ ਕੀ ਆ?
ਹਾਂਜੀ ਹਾਂਜੀ। ਵੱਛੀ ਆ ਗਈ ਆ।
ਵੱਛੀ ਦੋਸਤੋ ਪਹਿਲਾਂ ਦੇਖੋ ਤੁਸੀਂ, ਬਿਸਕੁਟੀ ਕਲਰ ਵੱਛੀ ਆ, ਲੰਬਾ ਧੁੰਨ, ਅੱਧੀ ਗਿੱਠ ਤੇ ਨਾੜੂਆ ਬਿਲਕੁਲ ਬੱਚੇ ਦੇ ਨਾਲ ਆ। ਫੀਮੇਲ ਕਾਫ ਨੂੰ ਜਨਮ ਦਿੱਤਾ, ਮਗਰ ਵੱਛੀ ਆ। ਆਪ ਸੂਏ ਕਿੰਨਵੇਂ ਆ ਲੱਗਦੀ ਫਿਰ?
ਦੂਜੀ ਆ ਭਾਜੀ।
ਦੂਸਰਾ ਸੂਆ, ਠੀਕ ਆ।
ਹਾਂਜੀ, ਦੂਸਰਾ ਸੂਆ।
ਲਓ ਵੀ ਇਹ ਕੱਲ ਦੋਸਤੋ ਸੂਈ ਆ, ਠੀਕ ਆ ਜੀ। ਹੁਣ ਬੌਲੇ ਤੇ ਚੱਲਣ ਡਈ ਆ। ਬੌਲਾ ਹੀਰੇ ਕੋਈ ਇੱਕ ਦੋ ਡੰਗ ਚੁਆਈ ਕਰਕੇ ਦੇਖਿਆ ਕਿੰਨਾ ਕੁ ਹੋਊਗਾ?
ਹਾਂਜੀ, ਕੱਲ ਚ ਬਾਈ ਸਵੇਰੇ ਕੀਤੀ, ਸ਼ਾਮੀ ਕੀਤੀ, ਸਵੇਰੇ ਸਟਾਰਟਿੰਗ ਅਸੀਂ ਆਪਦਾ ਆਈਡੀਆ ਹੀ ਲਾਉਂਦੇ ਤੇਰਾਂ ਕੁ ਲੀਟਰ ਤੇ ਚੱਲਣ ਦੀ, ਚੌਦਾਂ ਤੇ।
ਤਿੰਨ ਕੁ ਡੰਗ ਹੋ ਗਈ ਚੁਆਈ, ਤੇ ਤਿੰਨ ਕੁ ਡੰਗ ਚਵਾਈ ਹੋਈ ਕਿ ਦੋ ਟਾਈਮ?
ਪਤਾ ਤਿੰਨ ਕਰਤੀ ਭਾਜੀ, ਚੌਥੇ ਸ਼ਾਮਾਂ ਨੂੰ ਕਰਨੀ ਚੌਥੇ।
ਤਿੰਨ। ਹੌਲੇ ਬੋਲੇ ਤੋਂ ਸਾਫ਼ ਕਰ ਦਿੱਤੀ ਹੋਊਗੀ।
ਨਹੀਂ ਰਹਿ ਗਿਆ ਉਹ ਕਿਲੋ ਖੰਡ ਕਹਿਣੇ ਸਾਫ ਪੂਰੀ ਨਹੀਂ ਹੋਈ ਹੋਊ।
ਹਾਂ ਹਾਂ ਠੀਕ ਹੈ ਜੀ। ਲਓ ਦੋਸਤੋ, ਫਿਰ ਮੋਟੇ ਤੌਰ ਤੇ ਤੁਸੀਂ ਅੰਦਾਜ਼ਾ ਲੈ ਲਿਓ ਤੇਰਾਂ ਕਿ ਚੌਦਾਂ, ਤੇਰਾਂ ਚੌਦਾਂ ਬੋਲਾ।
ਹਾਂਜੀ ਹਾਂਜੀ, ਤੇਰਾਂ ਚੌਦਾਂ ਲਾ ਲਓ, ਤੇਰਾਂ ਹੋਵੇ ਮਿੰਤੀ ਵਾਲਾ, ਚੌਦਾਂ ਹੋਵੇ ਇੱਥੇ ਹੈਗਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਦੋਸਤੋ, ਹਜੇ ਬਿਲਕੁਲ ਹਵਾਨਾ ਲੇਵਾ ਜਿੱਦਾਂ ਤੁਸੀਂ ਵੇਖੋਗੇ ਵੀ ਧਾਰਾਂ ਵੀਰਾਂ ਦਾ ਵੀ ਕਿਲੋ ਖੰਡ ਆਪਾਂ ਛੱਡਦੇ ਰਹੇ ਹਾਂ, ਬਿਲਕੁਲ ਜਿਹੜੀ ਨਚੋੜੀ ਨਹੀਂ ਗੀ ਕਿਉਂਕਿ ਕੱਲ ਦੀ ਸੂਈ ਆ, ਸੋ ਕੋਈ ਅਨਦਰ ਕੋਈ ਪ੍ਰੋਬਲਮ ਨਾ ਆਵੇ, ਇਸ ਕਰਕੇ ਜਿਹੜੀ ਆ ਕੋਈ ਇੱਕ ਦੋ ਤਿੰਨ ਡੰਗਾਂ ਦੇ ਵਿੱਚੋਂ ਥੋੜ੍ਹੀ ਥੋੜ੍ਹੀ ਚਵਾਈ ਛੱਡੀ ਆ ਥੱਲੇ। ਸੋ ਅੱਜ ਦੀ ਸ਼ਾਮ ਦੀ ਚਵਾਈ ਨੂੰ ਬਿਲਕੁਲ ਜਿਹੜੀ ਸਾਫ਼ ਕਰ ਦਿੱਤੀ ਜਾਊਗੀ, ਠੀਕ ਹੈ।
ਸਾਫ ਕਰ ਦੇਣੀ ਅੱਜ, ਅੱਜ ਕਰ ਦਾਂਗੇ ਸਾਫ।
ਹਾਂ ਇਹਦਾ ਚੋਣ ਚਾਣ ਕਿੱਦਾਂ ਭਰਾ?
ਚੋਣ ਇੱਕ ਨੰਬਰ ਆ, ਚਵਾਈ ਦੀ ਕੋਈ ਗਾਰੰਟੀ ਲੈ ਲੈ ਭਾਵੇਂ ਤੇ।
ਵੇਖ ਵੇਖੀ ਕਿਤੇ ਆਪਣਾ ਕੋਈ ਵੀਰ ਇਹ ਨਾ ਕਿ ਵੀ ਵੀਡੀਓ ਤੇ ਇਹ ਨਹੀਂ ਗੱਲ ਵੀ ਹਾਂ ਚੰਗੀ।
ਨਾ ਨਾ ਨਾ, ਇਹੋ ਜਿਹਾ ਚੱਕਰ ਨਹੀਂ ਕੋਈ, ਪਹਿਲਾਂ ਦੱਸ ਦਈਦਾ। ਨਹੀਂ ਨਹੀਂ, ਬਹੁਤ ਚਵਾਈ ਚੰਗੀ ਆ।
ਠੀਕ ਹੈ ਜੀ, ਵੀ ਓਕੇ ਰਿਪੋਰਟਾਂ ਨੇ ਬਿਲਕੁਲ।
ਓਕੇ ਓਕੇ ਜੀ, ਓਕੇ।
ਲਓ ਵੀ ਚਵਾਈਆਂ ਵਾਲੇ ਪਾਸੇ ਦੋਸਤੋ ਪਸ਼ੂ ਪਹਿਲਾਂ ਫਿੱਟ ਲੈਣਾ ਹੁੰਦਾ, ਠੀਕ ਹੈ ਜੀ, ਤਾਂ ਜੋ ਸੋਸ਼ਲ ਮੀਡੀਆ ਤੇ ਜਿਹੜਾ ਦੋਸਤੋ ਟਾਈਮ ਆ, ਅੱਗੇ ਵੀਡੀਓ ਦੂਰ ਦੂਰ ਤੱਕ ਜਾਣੀ ਆ, ਤਾਂ ਜੋ ਕਿਸੇ ਵੀਰ ਨੂੰ ਦੂਰੋਂ ਨੇੜਿਓਂ ਆ ਕੇ ਇੱਥੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪਹਿਲਾਂ ਤਸੱਲੀਆਂ ਆਪਦੀਆਂ ਕਰਕੇ ਲੈ ਕੇ ਆਉਂਦੇ ਆ, ਠੀਕ ਹੈ ਜੀ। ਪਸ਼ੂ ਉਹੀ ਦਿਖਾਇਆ ਜਾਊਗਾ ਜੋ ਪਸ਼ੂ ਥੱਲਿਓਂ ਤਕਰੀਬਨ ਕਿਤੇ ਨਾ ਕਿਤੇ ਸਹੀ ਸਾਫ਼ ਸੁਥਰਾ ਹੋਊਗਾ, ਠੀਕ ਆ। ਆਰਡਰ ਦੀ ਥੱਲਿਓਂ ਚੰਗੀ ਆ, ਬਣਾਵਟ ਬਣੂਵਟ ਚੰਗੀ ਆ ਲੇਵੇ ਦੀ, ਠੀਕ ਆ। ਤੇ ਥਣ ਪੂਰਾ ਮੁੱਠੀ ਹੱਥੀ ਚਵਾਈ ਦਾ ਥਣ ਤੇ ਕੱਦ ਸੋਹਣਾ, ਠੀਕ ਆ ਜੀ। ਆਮ ਨਾਰਮਲ ਆਪਾਂ ਕਹਿ ਦਿੰਦੇ ਆ ਵੀ ਮੀਡੀਅਮ ਹਾਈਟ ਦੇ ਵਿੱਚ, ਮੀਡੀਅਮ ਤੋਂ ਥੋੜੀ ਜਿਹੀ ਕੋਈ ਇੱਕ ਦੋ ਇੰਚ ਪਲੱਸ ਵੀ ਤੁਸੀਂ ਮੰਨ ਲਿਓ, ਹਾਈਟ ਮੀਡੀਅਮ ਵੀ ਮੰਨ ਲਿਓ, ਠੀਕ ਹੈ ਜੀ। ਵਿੱਚ ਵਿਚਾਲਾ ਜਾਂ ਮੇਲ ਆ, ਨਾ ਬਹੁਤੀ ਉੱਚੀ ਤੇ ਨਾ ਹੀ ਦਰਮਿਆਨੀ ਆ, ਠੀਕ ਹੈ ਜੀ, ਵਿਚਲਾ ਮੇਲ ਆ।
ਚੱਲ
ਸੋ ਮਗਰ ਵੱਛੀ ਫੀਮੇਲ ਕਾਫ ਨੂੰ ਜਨਮ ਦਿੱਤਾ। ਸੋ ਚੋਣ ਚਾਣ ਦੀ ਚੰਗੀ ਆ, ਉਹ ਤੁਹਾਨੂੰ ਦੱਸ ਹੀ ਦਿੱਤੀ ਆ। ਅੱਛਾ ਹੀਰੇ, ਦੇ ਦਈਏ ਕਿੰਨੇ ਦੀ ਵੀਰੇ?
ਹਾਂਜੀ, ਮੁੱਲ ਸੱਠ ਹਜ਼ਾਰ ਕਰਦੇ ਆ।
ਹੂੰ ਸੱਠ ਹਜ਼ਾਰ,
ਹਾਂਜੀ ਹਾਂਜੀ, ਛਪੰਜਾ ਦੀ ਦੇ ਦਾਂਗੇ, ਮੂੰਹੋਂ ਛਿੱਗੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਸੱਠ ਹਜ਼ਾਰ ਛਪੰਜਾ ਹਜ਼ਾਰ ਦੀ।
ਹਾਂਜੀ ਹਾਂ, ਛਪੰਜਾ ਦੇ ਦਾਂਗੇ।
ਲਓ ਵੀ ਲੈ ਦੇ ਜਿਹੜਾ ਦੋਸਤੋ ਛਪੰਜਾ ਹਜ਼ਾਰ ਆ ਤੇ ਸੱਠ ਹਜ਼ਾਰ ਡਿਮਾਂਡ ਕੀਤੀ ਆ, ਠੀਕ ਆ ਜੀ। ਤੇਰਾਂ ਚੌਦਾਂ ਤੇਰਾਂ ਚੌਦਾਂ ਤੇ ਖੇਡਣ ਡਈ ਆ ਇਸ ਵਕਤ, ਹਜੇ ਵੀ ਬੌਲਾ ਤਕਰੀਬਨ ਅੱਜ ਦੂਜੇ ਦਿਨ ਦੀ ਸੂਈ ਥੱਲੇ।
ਥਣਾ ਦੀ ਸਾਫ ਆ,
ਤੇ ਥੋੜਾ ਜਿਹਾ ਉਹਨੂੰ ਹਿੱਕ ਦਿਓ ਵੀਰੇ, ਆਹ ਦਿਖਾ ਦਈਏ ਮਾੜਾ,
ਭਾਵੇਂ ਇਸ ਤਰ੍ਹਾਂ ਇਧਰ ਇਤਨਾ ਹੀ ਭਾਵੇਂ ਕੋਈ ਚੱਕਰ ਨਹੀਂ ਹੈ, ਇਹੋ ਜਿਹੀ ਨਹੀਂ ਹੈਗੀ।
ਆਹ ਕਰੋ ਚੈੱਕ ਜੀ, ਠੀਕ ਆ। ਸੋ ਥਣ ਪੂਰਾ ਹੱਥੀ ਚਵਾਈ ਵਾਲਾ, ਠੀਕ ਆ ਜੀ। ਇਹ ਨਹੀਂ ਹੈਗਾ ਗਾ ਵੀ ਚਵਾਈ ਜਿਹੜੀ ਬਸ ਕੋਈ ਫਿਰ ਪੋਟਿਆਂ ਨਾਲ ਕਰਦਾ ਫਿਰੇ। ਤੇ
ਆਹ ਨਾੜਾਂ ਦੱਸਣ ਦੀਆਂ ਤੇ ਪਤਾ ਲੱਗਦਾ।
ਠੀਕ ਹੈ, ਧਾਰਾਂ ਹੀਰੇ।
ਬੰਦੇ ਗੋਪੀ ਚਵਾਈ ਦੀ ਭਰਾ ਗਰੰਟੀ ਭਾਵੇਂ ਲੈ ਲੈ ਕੋਈ, ਇਧਰ ਚਵਾਈ ਲੱਗੀ
ਲਓ ਜੀ, ਇਹ ਅਗਲੇ ਥਣਾਂ ਦੀ ਚਵਾਈ ਆ ਜੀ, ਵੇਖੋ, ਠੀਕ ਹੈ।
ਚਵਾਈ ਬਹੁਤ। ਹਾਂਜੀ, ਅਗਲਿਆਂ ਦੀ ਆ
ਆਹ ਮਗਰਲੇ ਥਣ ਕਰੋ ਚੈੱਕ,
ਚਵਾਈ। ਮੋਗਾ ਦਾ ਦੋ ਮਿੰਟਾਂ ਚ ਚੋ ਕੇ ਉੱਠ ਜਾਈਦਾ।
ਆਹ ਦੇਖੋ, ਆ ਕੱਲੇ ਕੱਲੇ ਥਣ ਦੀ ਮਾਰਿਓ ਧਾਰ ਹੀਰੇ, ਖੱਬੇ ਹੱਥ ਨਾਲ ਵੀਰੇ ਮਾਰਦੀ ਮੈਨੂੰ।
ਹਾਂ,
ਹਾਂਜੀ ਹਾਂਜੀ, ਬਥੇਰੇ ਸਮਝ ਆਊਗੀ ਵੀਰਾਂ ਨੂੰ। ਆਹ ਦੇਖੋ, ਕੋਈ ਭੂਰ ਛੱਟਾ ਦੋਸਤੋ ਹੋਇਆ ਤੇ ਆਪਾਂ ਵਿੱਚ ਦੱਸਣ ਜੋਗਾ।
ਇੱਕ ਵੱਧ ਤੋਂ ਵੱਧ ਪਹਿਲੀ ਗੱਲ ਮੈਂ ਛੱਡੀ ਸਿਰਫ ਥਣਾ 'ਚ ਤਾਂ ਛੱਡੀ ਦਾ ਡੰਗਰ ਡਾਊਨ ਨਹੀਂ ਹੁੰਦਾ ਅੱਧਾ ਕਿਲੋ ਤੇ ਤੇ ਜ਼ਿਆਦੀ ਨਹੀਂ ਤੇ ਮੈਂ ਕਹਿੰਦਾ ਅੱਧਾ ਕਿਲੋ ਜਾਂ ਹੱਦ ਕਿਲੋ ਰਹਿ ਗਈ ਹੋਊਗੀ, ਇਹ ਨਹੀਂ ਸਾਰੀ ਗਾਂ ਹੀ ਛੱਡ ਦੇਣੀ ਥੱਲੇ ਤੇ ਡੰਗਰ ਢਿੱਲਾ ਹੋ ਜਾਂਦਾ ਕਈ ਵਾਰ।
ਆਹ ਕਰੋ ਚੈੱਕ। ਲਓ ਜੀ, ਚਵਾਈ ਵੇਖੋ, ਪਰ ਬਿਲਕੁਲ ਚਾਹੀਦਾ ਕੋਈ ਇੱਕ ਦੋ ਹਨਾ, ਦੋ ਚਾਰ। ਨਹੀਂ ਨਹੀਂ ਕਾਹਨੂੰ ਵੀਰੇ, ਡਿਮਾਂਡ ਸੱਠ ਤੇ ਛਪੰਜਾ ਹਜ਼ਾਰ ਦੀ ਲੈ ਦੇ ਹੈ।
ਡਿਮਾਂਡ ਸੱਠ ਹਜ਼ਾਰ ਕੀਤੀ, ਛਪੰਜਾ ਹਜ਼ਾਰ ਦੀ ਦੇ ਦਾਂਗੇ। ਹਾਂਜੀ, ਮੂੰਹ ਛੱਗੀ ਆ ਵੈੜ।
ਲਓ ਜੀ, ਸੋ ਵੈੜ ਦੋਸਤੋ ਪਸੰਦ ਆਊਗੀ, ਬਾਕੀ ਭਾਅ ਪੜਤਾ ਜਾਇਜ਼ ਆ, ਮਗਰ ਵੀ ਵੱਛੀ ਆ, ਬਿਲਕੁਲ ਸੱਜਰ ਤਾਜੀ ਸੂਈ ਆ।
ਹਾਂਜੀ, ਥੋੜੀ ਗੱਲ ਦੂਜਾ ਹਾਂ ਤਾਜੀ ਕਰਕੇ ਥੋੜੀ ਕੁ ਹੋ ਗਈ ਆ, ਰਾਜੀ ਪੂਰੀ ਹੀ ਵੈੜ।
ਹਾਂ ਆ ਬਿਲਕੁਲ ਸੂਸਵਾ ਚ ਆਈ ਆ, ਸੂਸਵਾ ਚ ਪਸ਼ੂ ਆ।
ਹਾਂਜੀ ਹਾਂਜੀ।
ਇੱਕ ਵਾਰੀ ਤਾਂ ਤੈਨੂੰ ਪਤਾ ਵੀ ਹਫਤਾ ਖੰਡ
ਉਹ ਦਿਨ ਆਪਾਂ ਦੂਜਾ ਉਹ ਦਿਨ ਵੀਡੀਓ ਪਾਈ ਸੀ, ਅਗਲੇ ਦਿਨ ਅਰੇ ਫੋਨ ਵਰੇ।
ਆ
ਹਾਂਜੀ, ਮਾਲ ਆਪਣਾ ਵੇਚ ਗਿਆ ਸੀ ਬਾਰਾਂ ਇੱਕ ਦੋ ਦੋ ਵਜੇ ਮਾਲ ਵੇਚ ਗਿਆ ਸੀ ਭਾਜੀ ਆਪਣਾ।
ਵੀ ਫੜ ਲਓ ਫੜ ਲਓ ਹੋ ਗਈ ਹੈ। ਆ ਚੰਗਾ ਮਾਲ, ਚਲੋ ਪਸ਼ੂ ਜਿਵੇਂ ਚੰਗਾ ਪਸ਼ੂ ਆ, ਰੇਟ ਜਾਇਜ਼ ਆ ਤੇ ਵਿਕਣਾ ਹੀ ਵਿਕਣਾ।
ਵਿਕਣਾ ਭਾ ਜਾਂਦਾ।
ਜਿਹੜੇ ਅੱਗੇ ਆਪਣੇ ਕੋਲ ਇੱਕ ਤੀਸਰੇ ਨੰਬਰ ਤੇ ਆ ਵੱਛੀ ਕਿਵੇਂ ਆ?
ਹਾਂਜੀ ਹਾਂਜੀ ਹਾਂਜੀ। ਅੱਜ ਜਰਸੀ ਵੈੜ ਆ।
ਕਰਾਸ ਅੰਗ ਚ ਆ ਗਈ ਹੈ ਨਾ, ਕੱਦ ਕੁੱਦ ਵੱਡਾ।
ਹਾਂਜੀ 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 ਹਾਂਜੀ। ਇਹ ਪੂਰੀ ਠੰਡੀ ਆ, ਭਾਵੇਂ ਇਤਨਾ ਬਹਿ ਜਾ।
ਕੱਦ ਦਿਖਾ ਦਈਏ ਵੀਰਾਂ ਨੂੰ ਆ ਮਾੜਾ ਜਿਹਾ।
ਇਧਰ
ਆ ਹੀਰੇ ਥੋੜਾ ਨਾਲ ਦੀ ਨਾਲ ਇਹਨੂੰ ਬਾਹਰ ਕੱਢ ਕੇ ਦਿਖਾਈਏ ਆਪਾਂ ਮਾੜਾ।
ਇਧਰ।
ਆਹ ਲੇਵਟੀ ਲੂਟੀ ਅਜੇ ਲਾਏ ਪਈ ਹੈ ਨਾ, ਲੈਂਦੀ ਆ ਦਿਨ ਕਿੰਨੇ ਕਾ,
ਹਾਂ ਹਾਂਜੀ ਹਾਂਜੀ। ਅੱਠ ਤਰੀਕ, ਅੱਠ ਤਰੀਕ ਨੂੰ ਭਾਜੀ ਦਿਨ ਪੂਰੇ ਹੋਣੇ ਇਹਦੇ।
ਹਫਤਾ ਕੋਈ ਮੰਨ ਲਏ ਹਨਾ।
ਹਾਂਜੀ ਹਾਂਜੀ।
ਲਓ ਵੀ ਹਫਤਾ ਦੋਸਤੋ ਦਸ ਕੁ ਦਿਨ ਘੱਟੋ ਘੱਟ ਮੰਨ ਕੇ। ਥਣ ਬੜਾ ਲੰਬਾ, ਠੀਕ ਆ ਜੀ, ਲੰਬਾ ਥਣ ਆ, ਮੁੱਠੀ ਮੁੱਠੀ ਥਣ, ਆਪਾਂ ਦੋਹਰਾ ਥਣ ਕਹਿ ਦਿੰਦੇ ਆ ਵੀ ਪੂਰਾ ਲੰਬਾ ਥਣ ਆ ਕਰਮ ਵਾਲੀ ਨੂੰ। ਸੁ ਹੀਰੇ ਸੁਬਾ ਕਿੰਨਵਾਂ ਏ?
ਦੂਜਾ ਭਾਜੀ।
ਲਿਆਓ ਜੀ।
ਹਾਂਜੀ।
ਬਹੁਤ ਵਧੀਆ ਚੰਗੀ ਦੋਸਤੋ ਵੈੜ, ਸੋਹਣੇ ਹਾਈਟ ਲੈਂਥ ਦੇ ਵਿੱਚ ਆ, ਕੱਦ ਕੁੱਦ ਬਹੁਤ ਸੋਹਣਾ। ਇੱਧਰ ਬਾਹਰ ਕੱਢ ਕੇ ਆਪਾਂ ਤੁਹਾਨੂੰ ਇੱਕ ਵਾਰੀ ਤਸੱਲੀ ਦੇ ਨਾਲ ਤੋਰ ਕੇ ਦਿਖਾਉਣੇ ਨੇ।
ਮੈਂ ਇਹ ਨਹੀਂ ਕਹਿੰਦਾ ਭਾਜੀ ਕਿੰਨਾ ਕੁ ਉਹਨਾਂ ਦੱਸਿਆ, ਝੂਠ ਨਹੀਂ ਮਾਰਨਾ।
ਹਾਂ
ਉਹ ਕਹਿਣ ਆਖੀ ਜਾਣ ਦੂਜਾ ਘਰਾਂ ਵਾਲੇ ਕਹੀ ਜਾਂਦੇ ਹੁੰਦੇ ਅਸੀਂ ਵੇਚਣ ਦੇ ਮਾਰੇ ਅਠਾਰਾਂ ਦਿਨ ਚੋਂਦੇ ਰਹੇ, ਵੀਹ ਕਿੱਲੋ ਚੋਂਦੇ ਰਹੇ, ਚੌਦਾਂ ਕਿੱਲੋ ਦੇ ਆਂਦੇ ਚੱਲਦੀ ਰਹੀ ਆ।
ਠੀਕ ਹੈ ਵੀਰੇ,
ਹਾਂਜੀ ਹਾਂਜੀ, ਝੂਠ ਨਹੀਂ ਮਾਰਨਾ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਵੀ ਇੱਕ ਵਾਰੀ ਦੋਸਤੋ ਆਪਾਂ ਤੁਹਾਨੂੰ ਬਾਹਰ ਇੱਧਰ ਕੱਢ ਕੇ ਤੋਰ ਕੇ ਦਿਖਾਉਣੇ ਆ। ਕੱਦ ਕੁੱਦ ਵੇਖੋ ਤੁਸੀਂ, ਸੋਹਣੀ ਹਾਈਟ, ਸੋਹਣੀ ਲੈਂਥ ਤੇ ਥੱਲਿਓ ਲੇਵਾ ਬਹੁਤ ਸੋਹਣਾ ਕਰਮ ਵਾਲੀ ਤਿਆਰ ਕਰੂਗੀ। ਹਜੇ ਲਾਉਣਾ ਸ਼ੁਰੂ ਕੀਤਾ, ਕੋਈ ਕਿਲੋ ਖੰਡ ਅੱਧਾ ਕਿਲੋ ਖੰਡ ਹਜੇ ਲਾਇਆ ਹੈ।
ਇੱਕ ਦੇ ਇੱਕ
ਅੱਠਾਂ ਸੱਤਾਂ ਕੁ ਦਿਨਾਂ ਦਾ ਕੋਈ ਵੀ ਆਈਡੀਆ ਮੰਨ ਕੇ ਸੌਦਾ ਕਰ ਲੇ, ਅੱਠ ਸੱਤ ਕੁ ਦਿਨ ਹਜੇ ਨਾਰਮਲ ਕੱਢਦੀ ਆ। ਤੇ ਲਵੀ ਆ ਵੈੜ, ਬਾਕੀ ਸੋਹਣੀ ਹਾਈਟ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਸੋ ਠੰਡੀ ਮਿੱਠੀ ਬੜੀ ਆ।
ਇੱਧਰ
ਆਹ ਦੇਖੋ ਜੀ, ਠੀਕ ਹੈ ਜੀ। ਹਾਂ ਲਓ ਹੀਰੇ ਵੀਰੇ ਮੋੜ ਲਾ।
ਗੋਪੀ ਇੱਕ ਦੇ ਪੇ ਨਹੀਂ ਜਾਂਦੀ।
ਠੀਕ ਹੈ ਜੀ। ਸੋ ਥਣ ਦੇ ਵਿੱਚ ਬੜੀ ਖਬਰਦਾਰ ਆ ਦੋਸਤੋ, ਥੱਲੇ ਪੂਰੀ ਸਾਫ ਸੁਥਰੀ ਆ, ਹਜੇ ਲਾਇਆ ਨਾਰਮਲ ਜਾਂ ਕੋਈ ਕਿਲੋ ਖੰਡ ਲਾਇਆ, ਆਪਾਂ ਤੁਹਾਨੂੰ ਵਿੱਚੇ ਨੋਟ ਕਰਾਤਾ। ਹਜੇ ਬੰਨੀ ਥੰਨੀ ਆ, ਹਫਤਾ ਅੱਠ ਕੁ ਦਿਨ ਘੱਟੋ ਘੱਟ।
ਮਾੜਾ ਗਾੜੀ ਖਲੋ ਟਿੱਪ ਕੇ ਟਿੱਪ ਕੇ ਫਕਾ ਦਿੰਦੇ।
ਹਾਂਜੀ, ਤੇ ਆਪਾਂ ਇੱਕ ਵਾਰੀ ਟਿੱਪ ਕੇ ਵੀ ਤੁਹਾਨੂੰ ਮਾੜਾ ਜਿਹਾ ਦਿਖਾ ਦਿੰਦੇ ਆ। ਆਹ ਦੇਖਿਆ ਜੀ, ਹਾਂ
ਇੱਧਰ ਇੱਧਰ ਨਾ ਆਉਂਦਿਆ ਤਿੱਪਣ ਬਹੁਤ ਸਾਫ ਹੈ, ਠੰਡੀ।
ਥੋੜੇ ਖੜ ਜਾ ਹੀਰੇ, ਇੱਕ ਮਿੰਟ ਇੱਕ ਮਿੰਟ। ਹਾਂਜੀ ਹੁਣ ਦਿਖਾ ਦੇ ਮਾੜਾ ਜਿਹਾ।
ਆ ਦੂਜੇ ਆ ਆ ਪਹਿਲਾ ਵੇਖ ਲਓ।
ਆਹ
ਹਾਂ
ਦੇਣੇ ਉਹ ਦਸ ਹੀ ਖੜਨੇ ਨੇ,
ਲਓ ਜੀ, ਇੱਕੋ ਜਿਹਾ ਤਿੱਪਣਾ ਦੋਸਤੋ, ਠੀਕ ਆ ਜੀ।
ਭੂਰ ਨਹੀਂ ਕੋਈ ਛੱਟਾ ਨਹੀਂ, ਇਤਨਾ ਹੀ
ਤੇ ਬਹੁਤ ਸੋਹਣਾ ਥਣ ਥੋਣਾ, ਸਾਫ ਸੁਥਰੀ ਆ। ਸੋ ਤਿੱਪਣ ਤਪਾਉਣ ਦੀ ਇੱਕ ਨੰਬਰ ਆ, ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੋ। ਆਹ ਦੇਖੋ, ਠੀਕ ਹੈ। ਅੱਛਾ ਹੀਰੇ ਵੀਰੇ, ਕਿੰਨੇ ਦੀ ਦੇ ਦਾਂਗੇ ਵੀਰੇ, ਕੀ ਡਿਮਾਂਡ ਕਰਦਾ?
ਤਿਆਰ ਹੋਈ ਭਾਜੀ। ਪੰਤਾਲੀ ਪੰਜਾਹ ਹਜ਼ਾਰ ਦੀ ਵੈੜ ਹੈਗੀ ਆ, ਮੁੱਲ ਜਾਇਜ਼ ਜਿਹਾ ਕਰਨਾ ਆਪਾਂ।
ਹੂੰ ਹੂੰ ਹਾਂ,
ਹਾਂਜੀ, ਸੈਂਤੀ ਹਜ਼ਾਰ ਕਰ ਦੇਣਾ ਤੁਸੀਂ।
ਸੈਂਤੀ ਹਜ਼ਾਰ ਲੈਣ ਦੇਣ ਵਾਲਾ ਹੀ ਯੈਸ ਨੋ ਕਰਕੇ ਕਿੱਥੋਂ ਤੱਕ?
ਹਾਂਜੀ ਹਾਂਜੀ, ਚੌਂਤੀ ਹਜ਼ਾਰ ਦੀ ਦੇ ਦਾਂਗੇ। ਹਾਂ, ਜੈਸ ਨਾ ਹੋਈ ਚੌਂਤੀ ਹਜ਼ਾਰ ਦੀ ਦੇ ਦਾਂਗੇ।
ਹਾਂ, ਚੌਂਤੀ ਦੀ।
ਹਾਂਜੀ ਹਾਂਜੀ, ਹਾਂ ਕਰਾਂਗੇ ਕਰਾਂਗੇ ਵੀਰ ਭਰਾ ਦਾ।
ਚਲ ਮੌਕੇ ਤੇ ਬਾਕੀ ਥੋੜਾ ਬਹੁਤਾ ਕਰਦੀ ਕਿਸੇ ਤੇ। ਲਓ ਜੀ, ਚੌਂਤੀ ਹਜ਼ਾਰ ਦੀ ਦੋਸਤੋ ਇਹ ਯੈਸ ਨੋ ਮਿਲ ਜੂਗੀ ਤੁਹਾਨੂੰ।
ਹਾਂਜੀ ਹਾਂਜੀ, ਇਹ ਨਹੀਂ ਆਪਾਂ ਨੂੰ ਭਾਣਾ ਵੱਜੀ ਤੇ ਦੇ ਆਪਾਂ ਭਾਣਾ ਦੇਣੀ ਆ।
ਡਿਮਾਂਡ ਤੇ ਭਾਅ ਨਾਲ ਹੀ ਦੇਣੀ ਆ, ਕੋਈ ਅੱਗੇ ਵੀਰ ਲੈ ਜਾਏ ਤੇ ਗੁਣ ਗਾਵੇ।
ਹਾਂਜੀ ਹਾਂਜੀ, ਇਹਦੇ ਨਾਲ ਗਾਹਕ ਜੁੜਿਆ ਰਹਿੰਦਾ।
ਸਹੀ ਵੀਰੇ, ਸਹੀ।
ਹਾਂਜੀ ਹਾਂਜੀ,
ਲਓ ਵੀ ਬੜੀ ਪਿਆਰੀ ਵਹਿੜ ਆ ਦੋਸਤੋ, ਬਹੁਤ ਖੂਬਸੂਰਤ, ਢਾਂਚਾ ਢੂੰਚਾ ਚੰਗਾ ਹੈ, ਕੱਦ ਹਾਈਟ ਚੰਗੀ ਹੈ, ਠੀਕ ਆ ਜੀ।
ਇਹ ਸੰਭਾਲਣੀ ਪੈਣੀ ਆ, ਸੰਭਾਲਣ ਦਾ ਮੁੱਲ ਆ।
ਹਾਂ ਬਿਲਕੁਲ ਵੀਰੇ, ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਬਹੁਤ ਸੋਹਣੀ ਫੇਸ ਕੁਆਲਿਟੀ ਦੇ ਵਿੱਚ ਰੰਗ ਕਰਮਾਲੀ ਦਾ ਜੇਕਰ ਆਪਾਂ ਗੱਲ ਕਰੀਏ ਕੰਬੀਨੇਸ਼ਨ ਜਿਹਾ ਬਰਾਊਨ ਤੇ ਬਲੈਕ ਬਲੈਕ ਰੰਗ ਦਾ।
ਗਰਮੀ ਮਾਰ ਝੱਲਣ ਵਾਲੀ ਆ।
ਆਹਾ, ਕਿਸੇ ਚਲੋ ਹੁਣ ਤਾਂ ਮੌਸਮੀ ਗਾ ਸੂਤਰ ਆ ਜਾਣਾ, ਵੈਸੇ ਗਰਮੀ ਗੁਰਮੀ ਦੇ ਵਿੱਚ ਤਾਂ ਕੋਈ ਪਰਵਾਹ ਹੀ ਕੋਈ ਨਹੀਂ ਇਹੋ ਜਿਹੀ ਕ੍ਰੋਸਿੰਗ ਨੂੰ, ਠੀਕ ਆ ਜੀ।
ਹਾਂਜੀ ਹਾਂਜੀ, ਨਹੀਂ ਨਹੀਂ ਕੋਈ ਚੱਕਰ ਨਹੀਂ ਦਾ, ਇੰਨਾ ਠੰਡਾ ਡੰਗਰ ਕਿਤੇ ਹੀ ਮਿਲਦਾ ਕਰਮਾਂ ਨਾਲ।
ਹਾਂ ਠੀਕ ਆ ਹੀਰੇ। ਲਓ ਵੀ ਭਰਾਵੋ, ਇਹ ਨਾਗ ਨੇ ਅੱਜ ਵੀਰ ਹੀਰੇ ਦੇ ਕੋਲ, ਪਸ਼ੂ ਸਾਰੇ ਟੌਪ ਦੇ ਆ, ਠੀਕ ਆ ਜੀ, ਬਹੁਤ ਸੋਹਣੇ ਆ, ਠੰਡੇ ਧੀਰੇ ਆ, ਮਿੱਠੇ ਆ। ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਹਵਾਨੇ ਲੇਵਿਆਂ ਨੂੰ ਟੱਚ ਕਰਕੇ ਤਸੱਲੀ ਦੇ ਨਾਲ ਜਿਹੜਾ ਪਸ਼ੂ ਸੋਇਆ ਉਹਦੀਆਂ ਧਾਰਾਂ ਮਾਰ ਕੇ ਤੇ ਗੱਭਣ ਪਸ਼ੂ ਟਿੱਪ ਕੇ ਜਿਹੜੇ ਆ ਤੁਹਾਨੂੰ ਭਰਾ ਕੇ ਵਿਖਾਤੇ ਆ। ਐਨੀਮਲ ਚੰਗੇ ਲੱਗੇ ਹੋਣਗੇ, ਬਾਕੀ ਪੜਤਾ ਪੜਤਾ ਹਮੇਸ਼ਾ ਜਿਹੜਾ ਬਿਲਕੁਲ ਜਾਇਜ਼ ਹੀ ਹੁੰਦਾ। ਆਣ ਕੇ ਇੱਥੇ ਆਪਣੀ ਤਸੱਲੀ ਆ, ਨਰਕ ਪਰਖਾ ਉਹ ਤੁਸੀਂ ਕਰ ਲਿਓ, ਠੀਕ ਆ। ਵੀਰੇ ਇੱਕ ਨੰਬਰ ਵੀਰੇ ਬੋਲ ਦਈਏ ਆਪਣੇ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਠੀਕ ਆ ਵੀਰੇ, ਠੀਕ ਹੈ ਭਰਾ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਇਹ ਨੰਬਰ ਆ ਵੀਰ ਹੀਰੇ ਦੇ। ਹੋਰ ਕੋਈ ਗੱਲਬਾਤ?
ਹਾਂਜੀ, ਥਣਾਂ ਦੀਆਂ ਸਾਫ਼ ਮਿਲਣਗੀਆਂ, ਭਾਵੇਂ ਦੋ ਡੰਗ ਗਾਂ ਚੋ ਲੈਣ ਖੁੱਲੀ, ਆਪਾਂ ਨੂੰ ਇਹ ਖੁੱਲੇ ਸੱਦੇ ਆ, ਤਿੰਨ ਡੰਗ ਚੋ ਲੈਣ, ਰਾਤ ਨੂੰ ਇੱਥੇ ਰਹਿਣ, ਇਹ ਆਪਣੀਆਂ ਖੁੱਲੀਆਂ।
ਹੂੰ ਹੂੰ ਆਹ ਹਾ ਹਾ ਆਹ ਵੀ ਸੋਨੇ ਵਰਗਾ ਮਾਲ ਆ, ਵੀ ਆਪਾਂ ਨੂੰ ਕੋਈ ਧੁੜਕੂ ਨਹੀਂ ਗਾ, ਆਪਦਾ ਵੀਰ ਤਸੱਲੀ ਕਰੇ ਕੋਈ।
ਹਾਂਜੀ ਹਾਂਜੀ ਹਾਂਜੀ, ਇਹ ਨੀ ਧੁੜਕੂ ਨੀ ਆਪਣੇ ਦਿਲ 'ਚ ਹੈਗਾ ਕੋਈ ਸਾਨੂੰ।
ਸਹੀ ਹੈ ਜੀ। ਲਓ ਵੀ ਬੜੇ ਪਰਫੈਕਟ ਸਾਫ ਸੁਥਰੇ ਪਸ਼ੂ ਆ, ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਸਾਈ ਬਿਆਨਾ ਪਾ ਕੇ ਇੱਥੇ ਆਣ ਕੇ ਆਪਣਾ ਦੋਸਤੋ ਭਰਾ ਕੇ ਚੋ ਕੇ ਵੇਖ ਲਿਓ।
ਹਾਂਜੀ ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।